ਪੀੜਤ ਸਾਥੀਓ, ਅੱਜ ਗੁਰੂ ਘਰ ਮਸਤੂਆਣਾ ਸਾਹਿਬ ਦੇ ਵਿੱਚ ਮੀਟਿੰਗ ਹੋਈ ਹੈ, ਜੋ ਦੋ ਹਜ਼ਾਰ ਚੌਦਾਂ ਤੋਂ ਪਰਲ ਕੰਪਨੀ ਦੇ ਵਿੱਚ ਪੈਸਾ ਲੱਗਿਆ ਹੋਇਆ ਸੀ ਜਿਨ੍ਹਾਂ ਵੀਰਾਂ ਦਾ, ਭੈਣਾਂ ਭਾਈਆਂ ਦਾ, ਅਤੇ ਉਹ ਪੈਸੇ ਨੂੰ ਵਾਪਸ ਲੈਣ ਲਈ ਮੀਟਿੰਗ ਹੁੰਦੀ ਰਹਿੰਦੀ ਹੈ। ਅਤੇ ਜੇ ਆਪਾਂ ਇਕੱਠੇ ਹੋਵਾਂਗੇ ਤਾਂ ਇਹ ਪੈਸੇ ਦੀ ਵਾਪਸੀ ਦੀ ਕੁਝ ਨਾ ਕੁਝ ਬਣ ਸਕਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਨਸਾਫ ਦੀ ਆਵਾਜ਼ ਜਥੇਬੰਦੀ ਦੀ ਮੀਟਿੰਗ ਕਰੀ ਹੈ। ਇਹ ਮੀਟਿੰਗ ਕੀਤੀ ਆ ਦੋ ਫਰਵਰੀ ਦੋ ਹਜ਼ਾਰ ਚੌਵੀ ਨੂੰ, ਜਿਹੜਾ ਦਿੱਲੀ 'ਚ ਸਾਰੇ ਦੇਸ਼ ਦੇ ਲੋਕਾਂ ਨੇ, ਪਰਲ ਪੀੜਤਾਂ ਨੇ ਪ੍ਰੋਗਰਾਮ ਰੱਖਿਆ ਕਿ ਆਪਾਂ ਸੁਪਰੀਮ ਕੋਰਟ ਦੇ ਅੱਗੇ ਮੌਨ ਪ੍ਰਦਰਸ਼ਨ ਕਰਨਾ, ਕਿ ਜਿਹੜਾ ਤੁਸੀਂ ਦੋ ਫਰਵਰੀ ਦੋ ਹਜ਼ਾਰ ਸੋਲਾਂ 'ਚ ਫੈਸਲਾ ਸੁਣਾਇਆ ਸੀ, ਉਹਦੇ ਫੈਸਲੇ ਮੁਤਾਬਕ ਸਾਨੂੰ ਨਿਵੇਸ਼ਕਾਂ ਨੂੰ ਪੈਸਾ ਨਹੀਂ ਮਿਲਿਆ। ਇਸ ਕਰਕੇ ਆਪਾਂ ਸਾਰਿਆਂ ਨੇ ਉੱਥੇ ਜਾਣ ਦਾ ਫੈਸਲਾ ਕੀਤਾ। ਸੰਗਰੂਰ ਜ਼ਿਲ੍ਹੇ ਦੇ ਇਹ ਸਾਰੇ ਜਿਹੜੇ ਪੀੜਤ ਭਾਈ ਨੇ, ਭੈਣਾਂ ਨੇ, ਇਹਨਾਂ ਨੇ ਸਾਰਿਆਂ ਨੇ ਅੱਜ ਫੈਸਲਾ ਕੀਤਾ, ਹੋਰ ਵੀ ਇਹ ਪਿੰਡਾਂ 'ਚ ਜਾਣਗੇ, ਕਿ ਵੱਡਾ ਕਾਫਲਾ ਸੰਗਰੂਰ ਤੋਂ ਦੋ ਫਰਵਰੀ ਨੂੰ ਜਾਊਗਾ। ਤੇ ਉਹਦੇ ਲਈ ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ, ਤੁਸੀਂ ਚਾਹੇ ਪੰਜਾਬ ਦੇ ਕਿਸੇ ਜ਼ਿਲ੍ਹੇ 'ਚੋਂ ਹੈਗੇ ਹੋ, ਚਾਹੇ ਦੇਸ਼ ਦੇ ਕਿਸੇ ਜ਼ਿਲ੍ਹੇ 'ਚੋਂ ਹੈਗੇ ਹੋ, ਕਿ ਤੁਸੀਂ ਵੀ ਸਾਰੇ ਰਲ ਕੇ ਵੱਡੇ ਕਾਫਲਿਆਂ 'ਚ ਟ੍ਰੇਨਾਂ 'ਤੇ ਆਉਣਾ, ਫ੍ਰੀ ਆਉਣਾ, ਕੋਈ ਟਿਕਟ ਨਹੀਂ ਲੈਣੀ। ਦੋ ਫਰਵਰੀ ਦੋ ਹਜ਼ਾਰ ਚੌਵੀ ਨੂੰ ਆਪਾਂ ਸੁਪਰੀਮ ਕੋਰਟ ਦੇ ਅੱਗੇ ਵੱਡੀ ਇੱਕ ਮਨੁੱਖੀ ਚੇਨ ਬਣਾ ਕੇ ਮੌਨ ਪ੍ਰਦਰਸ਼ਨ ਕਰਨਾ। ਸਾਰਿਆਂ ਨੂੰ ਅਪੀਲ ਆ ਕਿ ਮੂੰਹ 'ਤੇ ਕਾਲੀਆਂ ਪੱਟੀਆਂ ਬੰਨ੍ਹਣੀਆਂ ਨੇ, ਕਿਸੇ ਨੇ ਕੋਈ ਨਾਅਰੇਬਾਜ਼ੀ ਨਹੀਂ ਕਰਨੀ, ਕਿਸੇ ਦੇ ਖਿਲਾਫ ਕੁਛ ਨਹੀਂ, ਸਿਰਫ ਮੌਨ ਪ੍ਰਦਰਸ਼ਨ ਕਰਨਾ। ਉੱਥੇ ਕਿਉਂ ਕਰ ਰਹੇ ਹਾਂ? ਉੱਥੇ ਨੈਸ਼ਨਲ ਤੇ ਇੰਟਰਨੈਸ਼ਨਲ ਮੀਡੀਆ ਹਰ ਵੇਲੇ ਹੁੰਦਾ। ਜੇ ਆਪਾਂ ਵੱਡੀ ਗਿਣਤੀ 'ਚ ਉੱਥੇ ਖੜ੍ਹੇ ਹੋਣ 'ਚ ਕਾਮਯਾਬ ਹੋ ਗਏ ਤਾਂ ਸਾਡੀ ਜਿਹੜੀ ਗੱਲ ਹੈਗੀ ਆ ਉਹ ਦੂਰ ਤੱਕ ਜਾਊਗੀ, ਦੇਸ਼ ਦੇ ਚੀਫ ਮਿਨਿਸਟਰਾਂ ਤੱਕ ਵੀ ਜਾਊਗੀ, ਚੀਫ ਜਸਟਿਸ ਤੱਕ ਵੀ ਜਾਊਗੀ। ਇਹਦੇ ਲਈ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ। ਤੁਸੀਂ ਸਾਰੇ ਵੱਡੇ ਕਾਫਲੇ 'ਚ ਆਓ। ਸੰਗਰੂਰ ਜ਼ਿਲ੍ਹਾ ਸਾਰਾ ਬਹੁਤ ਵੱਡੀ ਗਿਣਤੀ 'ਚ ਪਹੁੰਚ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।